ਈਨਾਂ ਪਪੈਯੋ ਅੱਜ ਅਮਰੀਕਾ ਤੋਂ ਬੱਚਾ ਆਇਆ ਹੈ ਕੀ ਕਹਿਣਾ ਕਰਦੇ ਅਮਰੀਕਾ ਦਾ ਬੱਚਾ ਆਇਆ ਉਹਦੇ ਬਾਰੇ ਅਸੀਂ ਦੇਹੀ ਕਹਿਣਾ ਚਾਹੁੰਦੇ ਆ ਕਿ ਜੋ ਆਪਣੇ ਜੈਂਟਰ ਨੂੰ ਅਸੀਂ ਪੈਸੇ ਦਿੱਤੇ ਆ ਉਹਦਾ ਅਨੁਸਾਖ ਦਵਾਇਆ ਜਾਏ ਕਿ ਬੱਚੇ ਦਾ ਅਗਲੇ ਅੱਗੇ ਭਵਿੱਖ ਰਹੀ ਬਣਾ ਸਕੀਏ ਉਹ ਕਿਸ ਤਰ੍ਹਾਂ ਗਿਆ ਤੇ ਕਿੰਨੀਆਂ ਮੁਸ਼ਕਲਾਂ ਆਪੇ ਜਾਂਦੇ ਬੱਚੇ ਨੂੰ ਭੇਜਣ ਵਾਸਤੇ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਪਤਾ ਨਹੀਂ ਅਸੀਂ ਕਿੱਥੋਂ ਕਿੱਥੋਂ ਪਾਇਆ ਜ਼ਮੀਨ ਤੇ ਪਿਆਰੀ ਤੇ ਦੁਕਾਨਾਂ ਤੇ ਆਪਣੇ ਆਰਮੀ ਦੇ ਲੋਨ ਤੇ ਕਿਹਿਆ ਹਣੀ ਬੈਂਕ ਤੋਂ ਕਰਜ਼ਾ ਲਿਆ ਆਰਮੀ ਤੋਂ ਹੀ ਬਹੁਤ ਜ਼ਿਆਦਾ ਪਤਾ ਨਹੀਂ ਲੱਗਦਾ ਇੰਨੀਆਂ ਮਸਨਾ ਕਿੱਥੋਂ ਕਿੱਥੋਂ ਕਰਜ਼ਾ ਚੁੱਕ-ਚੁੱਕ ਕੇ ਪਾਇਆ ਪੂਰੀ ਰਕਮ ਉਠਾਈ ਜਿੰਦੀ ਏਜੰਟ ਨੂੰ ਅਸੀਂ ਦਿੱਤੀ ਕਿੰਨੇ ਦਿਨ ਤੇ ਕਿੰਨੇ ਪਹੁੰਚਾ ਦਾਂਗਾ ਮੈਂ ਪਹਿਲਾਂ ਤੇ ਮੰਗ ਹੋਈ ਏਜੰਟ ਦੇ ਨਾਲ ਕਿ 20 ਦਿਨਾਂ ਦੇ ਵਿੱਚ ਪਹੁੰਚਾ ਦਾਂਗਾ 20 ਦਿਨ ਦੀ بجائے ਏਜੰਟ 2 ਸਾਲ 2 ਸਾਲ ਏਜੰਟ ਰਸਤੇ ਦੇ ਵਿੱਚ ਕਮਾਉਂਦਾ ਰਿਹਾ ਤੇ ਇਹਨੇ ਹੁਣ ਆਪਣੇ ਜਨਵਰੀ 27 ਨੂੰ ਇਹ ਪਹੁੰਚਾਉਂਦਾ ਏ ਬਾਈ ਨੂੰ ਪੁੱਛਦੇ ਡਿੱਕਿਆ ਜਾਂਦਾ ਤੇ 28 ਤੋਂ ਬਾਅਦ ਇਹ ਆਪਣਾ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਇਹਦੇ ਨਾਲ ਆਪਣੇ ਜਦੋਂ ਜਦੋਂ ਆਪਣਾ ਰਿਪੋਰਟ ਹੁੰਦਾ ਬੱਚਾ ਸਾਨੂੰ ਉਹ ਵੀ ਨਹੀਂ ਪਤਾ ਲੱਗਦਾ ਅਚਾਨਕ ਕਿਸੇ ਬੰਦੇ ਨੇ ਸਾਡੇ ਕੋਲ ਪਤਾ ਲੱਗਦਾ ਕਿ ਸਾਡਾ ਬੱਚਾ ਰਿਪੋਰਟ ਹੋ ਗਿਆ ਤੇ ਸਾਨੂੰ ਉੱਥੇ ਅੰਬਤਚਰ ਜਾਣਾ ਪਿਆ ਏਅਰਪੋਰਟ ਤੇ ਵੀ ਉੱਥੇ ਵੀ ਹਰਨਾ ਕੋਈ ساری ਰਾਤ ਅਹੀਂ ਹੁੰਦੇ ਰਹੇ ਸਾਡੇ ਬੱਚਾ ਫੇਰ ਵੀ ਸਾਡੇ ਹੱਥ ਨਾ ਆਇਆ ਫੇਰ ਹੀ ਪੁਲਿਸ ਨੇ ਇੱਥੇ ਘਰ ਬੱਚਾ ਪਾਇਆ ਜਿਹੜੇ 6 ਵਜੇ ਇਹ ਸਾਨੂੰ ਫੇਰੇ 6 ਵਜੇ ਕਿੰਨੇ ਪੈਸੇ ਲੈਣੇ ਸਾਡੇ ਕੋਲੋਂ 50 ਲੱਖ ਦੀ ਮੰਗ ਕੀਤੀ ਏਜੰਟ ਨੇ 50 ਲੱਖ ਸਾਰੇ ਦੇ ਦਿੱਤੇ ਸੀ ਜੰਗਲਾਂ ਦਾ 50 ਲੱਖ ਉਹਨੇ ਕਿਹਾ ਸੀ ਸਿੱਧਾ ਬਚਾ ਦਾਂਗਾ ਜਾਂ ਜੰਗਲਾਂ ਥਾਂ ਹੀ ਪਹੁੰਚਾਉਣਾ ਨਹੀਂ ਉਸ ਟਾਈਮ ਤੇ ਸਿੱਧਾ ਕਿੱਦਾ ਗਿਆ ਸੀ ਜੰਗਲਾਂ ਥਾਂ ਹੀ ਨਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਇਹਨੇ ਏਜੰਟ ਨੇ ਕਿਹਾ ਮੈਂ ਸਿੱਧਾ ਬਚਾਉਂਦੀ ਹਾਂ 20 ਦਿਨਾਂ ਦੇ ਵਿੱਚ ਪਹੁੰਚਾ ਦਾਂਗਾ 20 ਦਿਨਾਂ ਦੇ ਵਿਜਾਇ ਦੋ ਚਾਰ ਘਮੁੰਦਾ ਰਿਆ ਦੱਸਿਆ ਦੇ ਵਿੱਚ ਜੰਗਲਾਂ ਦੇ ਵਿੱਚ ਕਿੱਥੇ ਕਿੱਥੇ ਘੁੰਮਦਾ ਰਿਆ ਸਾਨੂੰ ਦੱਸਦਾ ਵੀ ਅਮਨ ਚਲਾ ਅਦਾ ਏਜੰਟੀ ਹੈ ਅਮਨ ਚਾਹਾਂ ਲੱਖਾਂ ਦੇ ਲੱਗਿਆ ਇਹ ਜੰਗ ਦੇ ਲੱਗਿਆ ਦਾ ਟਾਂਡੇ ਤੋਂ ਜਰਨ ਮੈਨੂੰ ਰਹੀ ਹੈ ਰਸਤੇ ਇਕਰਾਰ ਦੇ ਤੇ ਫੈਸਿਟੈਂਟਾਂ ਤੋਂ ਕੀ ਮੰਗ ਕਰਦੇ ਇਹ ਜਲਦਾ ਨਹੀਂ ਰਹੇ ਤੇ ਮੰਗ ਕਰਦੇ ਆ ਸਰਕਾਰ ਕੋਲ ਵੀ ਇਹ ਆਸ਼ਾਣਾ ਇਨਸ਼ਾਅਤ ਆਇਆ ਜੇ ਜੋ ਸਾਦਾ ਪਹਾਰ ਦਿੱਤਾ ਆ ਸਾਨੂੰ ਵਾਪਸ ਦਵਾਇਆ ਜਾਵੇ ਜਿਉਂ ਜਾ ਕੇ ਬੱਚੇ ਦਾ ਅਗਲਾ ਭਵਿੱਖ ਕੋ ਆਏ ਨਹੀਂ ਤੇ ਜੇ ਰਕਾਰ ਕੋਲੋਂ ਵੀ ਮੰਗੇ ਮੰਗਦੇ ਕਿ ਬੱਚੇ ਨੂੰ ਕੋਈ ਨੌਕਰੀ ਦਿੱਤੀ ਜਾਵੇ ਕਿਸੇ ਤਰੀਕੇ ਦਾ ਕੋਈ ਇਹਦਾ ਅਗਲਾ ਕੋਈ ਇਹਦਾ ਕੋਈ ਵੇਖ ਚੰਗਾ ਬਣ ਜੇ ਬੱਚੇ ਦਾ ਨੇ ਆਪਣੇ ਬੱਚਾ ਬੱਚਾ میٹرਕ ਪੜਿਆ ਹੈ ਕਿਤਨੀਆਂ ਹੀ ਹਾਲਤਾਂ ਇਸ ਟਮ ਤੱਕ ਉਹ ਆਖਾ ਹੈ ਤਾਂ ਬਹੁਤ ਨਾਜਿਕ ਹਾਲਤਾਂ ਬੱਚੇ ਦੀ ਵੀ ਆਉਂਦੇ ਆ ਇੱਥੇ ਨਹੀਂ ਰਿਸ਼ਤਿਆਂ ਦੇ ਵਿੱਚ ਰਹਿ ਛ ਗਿਆ ਉਹ ਰਿਸ਼ਤੇਦਾਰਾਂ ਦੇ ਘਰ ਚਲਾ ਗਿਆ ਜੈਂਟਰੀ ਦੇ ਉਸ ਕਾਰਵਾਈ ਤੇ ਤੁਹਾਡੇ ਪੈਸੇ ਵਾਪਸ ਹਾਂਜੀ ਬੋਲੋ ਜੈਂਟਰੀ ਦੇ ਇਹੀ ਹੈ ਵੀ ਕਾ ਜੈਂਟ ਦੇ ਉੱਤੇ ਕਾਰਵਾਈ ਕੋਈ ਪਾਏ ਪਾਈ ਜਾਵੇ ਤੇ ਸਾਡੇ ਪੈਸੇ ਵਾਪਸ ਆਏ ਜਾਂ ਇਨਸਾਫ ਹੋਇਆ ਜਾਏ ਸਾਰਾ ਨਾ ਟਕ। ਮੈਂ ਕੀ ਕਹਿਣਾ ਚਾਹੁੰਦਾ ਜਿੱਤਨਾ ਦੋਸਤ ਆ ਬਿੱਟਾ ਤੇ ਇਹ ਕਹਿਣਾ ਕੀ ਚਾਹਨੇ ਆ ਗਰੀਬ ਹੈਗੇ ਆ ਪਿੱਲਾ ਪੈ ਲਈ ਆ ਉਹਦੇ ਤੇ ਲੋਨ ਲਿਆ ਏ ਮੈਂ ਪੈਸਾਂ ਤੇ ਆਰ ਨੂੰ ਤੇ ਲੋਨ ਲਿਆ ਏ ਤੇ ਦਾ ਕਰ ਕਰਾ ਕੇ ਇਕੱਠੇ ਪੈਸੇ ਕਰਕੇ ਬੱਚੇ ਨੂੰ ਹਸਾਰਨਾ ਸੀ ਤੇ ਜਾਇ ਹੀ ਪਚਲੋ ਕਿ ਤੇ ਆਪਣਾ ਸੈਟਿੰਗ ਹੋ ਜਾਏਗਾ ਪਰ ਨਹੀਂ ਹੋ ਸਕਿਆ ਮੈਂ ਕਿੰਨੇ ਤੋਂ ਇਹੋ ਮੰਗ ਮੰਗਨੇ ਆ ਮੈਂ ਪਹਿਲਾਂ ਮੈਂ ਕਹਿੰਦੇ ਹਾਂ ਤੁਹਾਡਾ ਬੱਚਾ ਜੇ ਨਹੀਂ ਤੇਰੇ ਕੋਈ ਅੰਦਰ ਗੱਲ ਆਉਂਦੀ ਤੇ ਬਾਸ ਭੇਜ ਦੇ ਏਜੰਟ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ ਤੁਸੀਂ ਟੈਨਸ਼ਨ ਨਾ ਲਾਓ ਮੇਰੀ ਜ਼ਿੰਮੇਵਾਰੀ ਹੈ ਕੋਈ ਨਹੀਂ ਮੈਂ ਭੇਜਾਂਗਾ ਤੁਸੀਂ ਟੈਨਸ਼ਨ ਨਾ ਲਾਓ ਪਰ ਉਹਨਾਂ ਨੂੰ ਸਭਨਾ ਪਾਸੇ ਉਹਦੇ ਨੇ ਏਜੰਟ ਨੇ ਉਹ ਗੱਲ ਵੀ ਮਾਰਿਆ ਹੈ ਮੰਗੀ ਮੰਗਦੇ ਹੋਈ ਆ ਤੇ ਸਾਡਾ ਹਾਂ ਸਾਫ਼ ਕਰਵਾਇਆ ਜਾਵੇ बाकी ਜੋ ਵੀ ਏਜੰਟ ਦਾ ਕਾਰਵਾਈ ਹੈ ਉਹ ਕੀਤੇ ਜਾਵੇ ਤੇ ਪੈਸਾ ਜੋ ਵੀ ਲੱਗਾ ਸਾਡਾ ਵਾਪਸ ਆ ਜਾਏ। ਅਈ ਹੋਰ ਤਾਂ ਪਤਾ ਸਾਡਾ ਨਹੀਂ। ਬਈ ਨਾ ਜੀ। ਇਹ ਕੁਲਵਿੰਦਰ ਸਿੰਘ ਨਾਮ ਹੈ ਜੀ। ਕੀ ਲੱਗਦੇ ਤੁਸੀਂ ਜੀ? ਮੈਂ ਬ੍ਰਦਰ ਅੰਜੇ ਦਾ ਵੱਡਾ। ਕੀ ਕਹਿਣਾ ਚਾਹਦੇ ਤੁਸੀਂਾਂ ਰਿਪੋਰਟ ਉਹਦੇ ਬਾਰੇ। ਹਾਂ ਜੀ। ਤਾਂ ਹੀ ਬਹੁਤ ਜਿਆਦਾ ਮੁਸ਼ਕਲਾਂ ਕਰਕੇ ਨੂੰ ਝੇਜੇ ਤਾਂ ਜਵਾ ਜਗ੍ਹਾ ਤੇ ਪਹਾਂ ਚੁੱਕਿਆ ਵਾ। ਛੋਟਾ ਜਿਹਾ ਮੇਰਾ ਥਾਵਾ ਵਾ। ਕੱਤੋਂ ਨਾਂ ਲਿਆਵਾ ਅਸੀਂ ਬੜੀ ਇੱਥੇ ਮਿਹਨਤ ਕਰਦੇ ਆ ਚੁੱਕ ਚੁੱਕਾ ਕੇ ਪੈਸਾ ਕਰਕੇ ਉਹਨੂੰ ਛੋਟੇ ਨੂੰ ਭੇਜਿਆ ਸੀ ਅਮਰੀਕਾ ਪਰ ਉੱਥੋਂ ਰਿਪੋਰਟ ਹੋ ਕੇ ਆ ਗਿਆ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਆਪਣੇ ਅਮਨ ਜਨਤਾ ਚਲਾੰਗ ਦਾ ਰਹਿਣ ਵਾਲਾ ਉੱਤੇ ਕਾਰਵਾਈ ਕੀਤੀ ਜਾਵੇ ਜੋ ਵੀ ਸਾਡਾ ਪੈਸਾ ਉਹਨੇ ਲਿਆ ਵਾ ਉਹ ਸਾਨੂੰ ਵਾਪਸ ਦਵਾਇਆ ਜਾਵੇ ਤੇ ਉੱਤੇ ਕਾਰਵਾਈ ਕੀਤੀ ਜਾਵੇ ਉਹ ਜਦੋਂ ਬੱਚਾ ਕਹਾਂ ਵਾ ਕਿ ਉਹਨੂੰ ਰਾਤ ਨੂੰ ਮੁਸ਼ਕਲਾਂ ਆਈਆਂ ਹਾਂ ਹਾਂਜੀ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਜੀ ਪਟਿਆਲਾ ਸਾਡਾ ਫੋਨ ਕਰਦਾ ਹੁੰਦਾ ਰਸਤੇ ਵਿੱਚੋਂ ਜੰਗਲ ਥਾਣੀ ਲੈ ਕੇ ਜਾਂਦਾ ਹੀ ਰਸਤੇ ਦੇ ਇੱਕ ਵਾਰ ਤੇ ਜੰਗਲ ਵਿੱਚ ਜਿਹੜਾ ਤਾਂ ਹੀ ਗੁਰਮੇਲ ਸਿੰਘ ਨੇ ਵੀ ਮੈਂ ਡੈਡੀ ਜੀ ਬਾਹਰ ਨਹੀਂ ਜਾਣਾ ਮੈਨੂੰ ਏਜੰਟ ਨੂੰ ਕਹੋ ਇਹਨੂੰ ਵਾਪਸ ਕਰਵਾ ਦਿੱਤਾ ਜਾਵੇ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਆ ਕਿੰਨੇ ਕੁ ਪੈਸੇ ਲੱਗ ਚੁੱਕੇ ਹੈ ਤਕਰੀਬਨ ਪਈ 50 ਲੱਖ ਲੱਗ ਚੁੱਕਾ ਵਾ ਜੀ ਫੇਟਾ ਕਹੇ ਵਿਆਜ ਭਰਨ ਦੇ ਆ ਹਾਂ ਜੀ ਇਹਦੇ ਧੋਖੇ ਦਾ ਜਿਹੜਾ ਏਜੰਟ ਇਹਨਾਂ ਦਾ ਕੀ ਕਾਰੋਬਾਰ ਹੈ ਇਹਨਾਂ ਸਖਤ ਸਜਾਇਤ ਕੀਤੀ ਜਾਵੇਗੀ ਇਹਨਾਂ ਤੇ ਸਾਡੇ ਪੈਸੇ ਵਾਪਸ ਦਿੱਤੇ ਜਾਣ। ਉਸ ਰਾਹੂ ਕੀ ਸਰਕਾਰ ਮੰਗ ਕਰਦੀ। ਭਰਾਵਲੇ ਇਹ ਮੰਗ ਕਰਦੇ ਆ ਸਰਕਾਰ ਕੋਲੋਂ ਵੀ ਇਹਨਾਂ ਨੌਕਰੀ ਕੀਤੀ ਜਾਵੇ ਜਾਂ ਸਾਡਾ ਜਿੰਨਾ ਵੀ ਕਹਾ ਲੱਗਾ ਵਾ ਉਹ ਵਾਪਸ ਦਵਾਇਆ ਜਾਵੇ। ਜੀ ਜੀ